A S High School Khanna Trust and Management Society ਦੀਆਂ ਹੋ ਰਹੀਆਂ ਚੋਣਾਂ ਸੰਬੰਧੀ।
ਗੱਲ ਕਰੀਏ ਜੇ ਜਾਂ ਅਸੀਂ ਗੱਲ ਕਰੀਏ, ਜਿਹੜੇ ਸੱਤ ਇੰਸਟੀਚਿਊਟ ਸੀਗੇ, ਉਹ ਸੱਤਾਂ ਦੇ ਵਿੱਚ ਉਸ ਟਾਈਮ ਕੋਵਿਡ ਦਾ ਟਾਈਮ ਚੱਲਦਾ ਸੀਗਾ ਜਦੋਂ ਅਸੀਂ ਆਏ ਸੀਗੇ, ਤਾਂ ਉਹ ਸੱਤਾਂ ਦੇ ਵਿੱਚੋਂ ਸਾਡੇ ਛੇ ਇੰਸਟੀਚਿਊਟ ਇਸ ਟਾਈਮ ਪ੍ਰੋਫਿਟ ਦੇ
ਸਰਦਾਰ ਸ਼ਮਿੰਦਰ ਸਿੰਘ ਮਿੰਟੂ ਜੀ ਦੀ ਅਗਵਾਈ ਦੇ ਵਿੱਚ ਤਾਂ ਛੇ ਇੰਸਟੀਟਿਊਸ਼ਨ ਸਾਡੇ ਲੋਸ 'ਚ ਸੀ ਤੇ ਇੱਕ ਪ੍ਰੋਫਿਟ 'ਚ ਸੀ। ਅਗਰ ਔਰ ਅੱਜ ਦਾ ਜੇ ਅਗਰ ਟਾਈਮ ਦੇਖੀਏ ਤਾਂ ਤਿੰਨ ਸਾਲ ਤੋਂ ਬਾਅਦ ਤਾਂ ਸਾਡੇ ਛੇ ਇੰਸਟੀਟਿਊਸ਼ਨ ਪ੍ਰੋਫਿਟ ਦੇ ਵਿੱਚ ਨੇ, ਇੱਕ ਇੰਸਟੀਟਿਊਸ਼ਨ
ਅਪੀਲ ਕਰਦਾ ਕਿ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਸਾਡੇ ਜਿਹੜੇ ਕੈਂਡੀਡੇਟ ਖੜੇ ਨੇ, ਅਸੀਂ ਪਿਛਲੇ ਤਿੰਨ ਸਾਲ ਦੇ ਵਿੱਚ ਈਵਨ ਕੋਵਿਡ ਦੇ ਜਿਹੜਾ ਮਾੜਾ ਸਮਾਂ ਸੀ ਕਿ ਬਹੁਤ ਸਾਰੇ ਇੰਸਟੀਟਿਊਸ਼ਨ ਆਲ ਓਵਰ ਇੰਡੀਆ
ਸਾਲ ਜੋ ਸਾਡੇ ਪੈਨਲ ਨੇ ਇਹਨਾਂ ਅਦਾਰਿਆਂ ਦੀ ਸੇਵਾ ਕੀਤੀ ਹੈ ਔਰ ਹਰ ਵਰਗ ਨੂੰ ਸਹੂਲਤ ਦੇਣ ਦੀ ਜਿਹੜੀ ਇੱਕ ਜਿਹੜਾ ਸਾਡਾ ਟਾਸਕ ਸੀਗਾ, ਉਹ ਪੂਰਾ ਹੋਇਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ report.
A S High School Khanna Trust and Management Society ਦੀਆਂ ਹੋ ਰਹੀਆਂ ਚੋਣਾਂ ਸੰਬੰਧੀ visionary ਪੈਨਲ ਫਾਰ ਐਜੂਕੇਸ਼ਨ ਦੇ ਉਮੀਦਵਾਰਾਂ ਨੇ ਜੀਟੀ ਰੋਡ ਖੰਨਾ ਵਿਖੇ ਖੋਲ੍ਹਿਆ ਆਪਣਾ ਦਫ਼ਤਰ।
ਸਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਪ੍ਰੈਸ ਵਾਲਿਆਂ ਦਾ, ਫਿਰ ਸਾਡੇ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਜਿਹੜਾ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ ਆ, ਇਹ ਤੇ ਟਰਸਟ ਕੀਤਾ ਤੇ ਅਸੀਂ ਤਕਰੀਬਨ ਸਾਢੇ ਤਿੰਨ ਸਾਲ ਜਿਹੜਾ ਹੈਗਾ ਉਹ ਕੰਮ ਕੀਤੇ ਨੇ। ਸਪੋਰਟਸ ਤੋਂ ਲੈ ਕੇ ਐਜੂਕੇਸ਼ਨ ਡਿਵੈਲਪਮੈਂਟ ਤੱਕ ਕੰਮ ਅਸੀਂ ਪੂਰੇ ਪ੍ਰੋਪਰ ਕੀਤੇ ਨੇ। ਫੰਡਸ ਦੀ ਗੱਲ ਕਰੀਏ ਜੇ ਜਾਂ ਅਸੀਂ ਗੱਲ ਕਰੀਏ, ਜਿਹੜੇ ਸੱਤ ਇੰਸਟੀਚਿਊਟ ਸੀਗੇ, ਉਹ ਸੱਤਾਂ ਦੇ ਵਿੱਚ ਉਸ ਟਾਈਮ ਕੋਵਿਡ ਦਾ ਟਾਈਮ ਚੱਲਦਾ ਸੀਗਾ ਜਦੋਂ ਅਸੀਂ ਆਏ ਸੀਗੇ, ਤਾਂ ਉਹ ਸੱਤਾਂ ਦੇ ਵਿੱਚੋਂ ਸਾਡੇ ਛੇ ਇੰਸਟੀਚਿਊਟ ਇਸ ਟਾਈਮ ਪ੍ਰੋਫਿਟ ਦੇ ਵਿੱਚ ਨੇ। ਇੱਕ ਇੰਸਟੀਚਿਊਟ ਦੀ ਗੱਲ ਕਰੀਏ, ਉਹ ਮਾਈਨਰ ਦੇ ਘਾਟੇ ਦੇ ਵਿੱਚ ਹੈਗਾ। ਉਹ ਵੀ ਅਸੀਂ ਜੋ ਇਸ ਟਾਈਮ ਸਰਕਾਰ ਦੀਆਂ ਪਾਲਿਸੀਆਂ ਨੇ ਜਾਂ ਮਾਈਗ੍ਰੇਸ਼ਨ ਬੰਦ ਹੋ ਗਈ ਫੋਰਨ ਦੇ ਵਿੱਚ, ਸਾਡੇ ਡਿਵੈਲਪਮੈਂਟ ਜ਼ਿਆਦਾ ਹੋ ਗਈ, ਤਾਂ ਉਹ ਚੀਜ਼ ਨੂੰ ਦੇਖਦੇ ਹੋਏ ਬੱਚੇ ਇੱਥੇ ਐਡਮਿਸ਼ਨ ਲੈਣ ਲੱਗ ਗਏ। ਸਾਡੇ ਕਾਲਜਾਂ 'ਚ ਵੀ ਚੇਂਜਸ ਆਈਆਂ ਨੇ, ਤਾਂ ਸਟਰੈਂਥ ਵਧੀਆ, ਤਾਂ ਹੋਪਫੁਲੀ ਨੈਕਸਟ ਈਅਰ ਅਸੀਂ ਸਾਰਾ ਉਹ ਵੀ ਕਵਰ ਕਰ ਲਾਂਗੇ। ਤੇ ਜਿਹੜੀ ਫਿਊਚਰ ਦੀ ਗੱਲ ਕਰੀਏ, ਫਿਊਚਰ ਸਾਡਾ ਟਾਸਕ ਇਹੀ ਆ ਵੀ ਅਸੀਂ ਨਵੇਂ-ਨਵੇਂ ਕੋਰਸਸ ਲੈ ਕੇ ਆਈਏ ਔਰ ਜਿਹੜੇ ਸਾਡੇ ਨਿਊ ਐਜੂਕੇਸ਼ਨ ਪਾਲਿਸੀ ਦੇ ਥਰੂ ਅਸੀਂ ਯੂਨੀਵਰਸਿਟੀ ਦੇ ਵਿੱਚ ਕਨਵਰਟ ਕਰੀਏ ਇਸ ਜਿਹੜੀ ਸੰਸਥਾ ਨੂੰ। ਇਹ ਜਿਹੜੇ ਹੈਰੀਟੇਜ ਆ, ਇਹ ਸਾਡੀ ਸ਼ਹਿਰ ਦੀ ਧਰੋਹਰ ਆ, ਇਹਨੂੰ ਅਸੀਂ ਯੂਨੀਵਰਸਿਟੀ ਵਿੱਚ ਕਨਵਰਟ ਕਰੀਏ। ਇਹ ਸਾਡਾ ਮਿਸ਼ਨ ਆ, ਇਹ ਸਾਡਾ ਮਤਲਬ ਵਿਜ਼ਨ ਆ। ਅੱਜ ਜਿਹੜਾ ਉਦਘਾਟਨ ਕੀਤਾ, ਇਹ ਜਿਹੜਾ ਸਾਡਾ ਏਐਸ ਸਾਡਾ ਟਰਸਟ ਜਿਹੜਾ ਸੀਗਾ, ਇਲੈਕਸ਼ਨ ਹੋ ਗਏ, ਤਾਂ ਵਿਜ਼ਨਰੀ ਪੈਨਲ ਦਾ ਸਾਡਾ ਜਿਹੜਾ ਅੱਜ ਵਿਜ਼ਨਰੀ ਪੈਨਲ ਫੋਰ ਐਜੂਕੇਸ਼ਨ, ਅੱਜ ਅਸੀਂ ਪੂਰੇ ਵਿਧੀ ਵਿਧਾਨ ਨਾਲ ਅ, ਸਾਰੇ ਗ੍ਰਹਿਾਂ ਦੀ ਪੂਜਾ ਕਰਾ ਕੇ, ਪੰਡਿਤ ਸ਼ਾਸਤਰੀ ਤੋਂ ਕਰਾ ਕੇ ਪੂਰਾ ਤੇ ਮਾਤਾ ਸਰਸਵਤੀ ਦੀ ਪੂਜਾ ਕਰਾ ਕੇ ਤਾਂ ਅਸੀਂ ਸਟਾਰਟ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਅਪੀਲ ਕਰਦਾ, ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵੋਟਰਾਂ ਨੂੰ ਅਪੀਲ ਕਰਦਾ ਕਿ ਜਿਵੇਂ ਤੁਸੀਂ ਪਹਿਲਾਂ ਟਰਸਟ ਕੀਤਾ, ਉਸੇ ਤਰ੍ਹਾਂ ਸਾਡਾ ਟਰਸਟ ਫੇਰ ਕਰੋ। ਅਸੀਂ ਤਾਂ ਜੋ ਜਿਹੜੇ ਪੁਰਾਣੇ ਕੰਮ ਸਾਡੇ ਥੋੜ੍ਹੇ ਬਹੁਤੇ ਰਹਿ ਗਏ, ਜਿਵੇਂ ਲਾ ਕਾਲਜ ਦੀ ਸਾਡੀ ਤਿਆਰੀ ਹੈਗੀ ਆ, ਲਾ ਕਾਲਜ ਲੈ ਕੇ ਆਉਣਾ ਔਰ ਯੂਨੀਵਰਸਿਟੀ ਲੈ ਕੇ ਆਉਣੀ ਬਸ, ਤਾਂ ਕਿ ਕੋਈ ਸ਼ਹਿਰ ਨੂੰ ਇੱਕ ਵਧੀਆ ਚੀਜ਼ ਬਣ ਸਕੇ, ਜਿਹੜਾ ਇਹ ਇੱਕ ਸੌ ਦਸ ਸਾਲ ਪੁਰਾਣੀ ਸੰਸਥਾ ਉਹਦੀ ਅਸੀਂ ਚੇਂਜ ਕਰ ਸਕੀਏ। Thank you sir, thank you so much.
ਸਾਡਾ sir visionary panel for education visionary ਹੈਗਾ ਜੀ। ਸਾਡਾ ਲਾਸਟ ਈਅਰ ਵੀ ਇਹੀ ਸੀ ਪੈਨਲ ਤੇ ਲਾਸਟ ਤਿੰਨ ਸਾਲ ਦੇ ਵਿੱਚ ਜੋ ਕਾਰਗੁਜ਼ਾਰੀ ਸੀ, ਸਾਡੇ ਪ੍ਰਧਾਨ ਜੀ ਨੇ, ਸ਼ਮਿੰਦਰ ਸਿੰਘ ਮਿੰਟੂ ਜੀ ਨੇ ਦੱਸਿਆ ਹੀ ਹੈ ਵੀ ਕਰੋਨਾ ਪੀਰੀਅਡ ਤੋਂ ਬਾਅਦ ਜੋ ਸਾਡੇ ਸੰਸਥਾਨ ਸੀਗੇ, ਸੱਤ ਇੰਸਟੀਟਿਊਸ਼ਨ ਹੈ, ਉਹ ਕਾਫੀ ਲੋਸ ਦੇ ਵਿੱਚ ਸੀ। ਜਦੋਂ ਅਸੀਂ ਜੁਆਇਨ ਕੀਤਾ ਸੀ ਸ- ਸਰਦਾਰ ਸ਼ਮਿੰਦਰ ਸਿੰਘ ਮਿੰਟੂ ਜੀ ਦੀ ਅਗਵਾਈ ਦੇ ਵਿੱਚ, ਤਾਂ ਛੇ ਇੰਸਟੀਟਿਊਸ਼ਨ ਸਾਡੇ ਲੋਸ 'ਚ ਸੀ ਤੇ ਇੱਕ ਪ੍ਰੋਫਿਟ 'ਚ ਸੀ। ਅਗਰ ਔਰ ਅੱਜ ਦਾ ਜੇ ਅਗਰ ਟਾਈਮ ਦੇਖੀਏ ਤਾਂ ਤਿੰਨ ਸਾਲ ਤੋਂ ਬਾਅਦ ਤਾਂ ਸਾਡੇ ਛੇ ਇੰਸਟੀਟਿਊਸ਼ਨ ਪ੍ਰੋਫਿਟ ਦੇ ਵਿੱਚ ਨੇ। ਇੱਕ ਇੰਸਟੀਟਿਊਸ਼ਨ ਜੋ ਸਾਡਾ ਕਾਫੀ ਲੋਸ ਤੇ ਚੱਲ ਰਿਹਾ ਸੀ, ਵਿਮਨ ਕਾਲਜ, ਜਿਹਦਾ ਮੈਂ ਹੀ ਸੈਕਟਰੀ ਸੀ, ਉਹਦੇ ਵਿੱਚ ਅਸੀਂ ਕੁਝ ਹਾਰਡ ਸਾਨੂੰ ਸਟੈਪ ਲੈਣੇ ਪਏ ਤੇ ਪਰਮਾਤਮਾ ਨੇ ਵੀ ਸਾਥ ਦਿੱਤਾ ਸਾਡਾ, ਸਾਰੇ ਵੋਟਰਸ ਨੇ, ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਅੱਜ ਉਹ ਇੰਸਟੀਟਿਊਸ਼ਨ ਤੋਂ ਬਿਲਕੁਲ ਮਾਮੂਲੀ ਜਿਹੇ ਲੋਸ ਤੇ ਰਹਿ ਗਿਆ ਤੇ ਸਾਨੂੰ ਉਮੀਦ ਆ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਉਹ ਇੰਸਟੀਟਿਊਸ਼ਨ ਵੀ ਪ੍ਰੋਫਿਟ 'ਚ ਚਲੇ ਜਾਏਗਾ। ਤੇ ਹਾਲਾਤ ਜੋ ਸੰਸਥਾਵਾਂ ਦੇ ਬਹੁਤ ਵਧੀਆ ਚੱਲ ਰਹੇ ਨੇ, ਤਿੰਨ ਸਾਲ 'ਚ ਬੜੀ ਤਰੱਕੀ ਹੋਈ ਹੈ। ਕੱਲੇ ਕੱਲੇ ਇੰਸਟੀਟਿਊਸ਼ਨ ਦੇ ਵਿੱਚ ਜੇ ਗਿਣਾਉਣ ਲੱਗ ਜਾਂ ਤਾਂ ਬਹੁਤ ਹੀ ਜ਼ਿਆਦਾ ਸਾਨੂੰ ਫੰਡਿੰਗ ਵੀ ਹੋਈ ਹੈ। ਉੱਥੇ ਸਾਡੇ ਐਮਪੀ ਸਾਹਿਬ ਨੇ, ਕੋਟਲੀ ਸਾਹਿਬ ਨੇ, ਮੰਤਰੀ ਜੀ ਨੇ ਫੰਡਸ ਦਿੱਤੇ ਤੇ ਬਹੁਤ ਯਾਨੀ ਕਿ ਪ੍ਰੋਗਰੈਸ ਹੋਈ ਹੈ। ਸਾਡੀ ਸਟਰੈਂਥ ਬਹੁਤ ਜ਼ਿਆਦਾ ਵਧੀਆ, ਏਐਸ ਮਾਡਰਨ ਹੋਵੇ, ਚਾਹੇ ਐਮਬੀਏ ਕਾਲਜ ਹੋਵੇ, ਬੀਐਡ ਕਾਲਜ ਹੋਵੇ, ਬॉयਜ਼ ਕਾਲਜ ਦੀ ਵੀ ਸਾਡੀ ਸਟਰੈਂਥ ਬਹੁਤ ਵਧੀਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਮਾਹੌਲ ਹੈ ਤੇ ਬਹੁਤ ਵਧੀਆ, ਯਾਨੀ ਕਿ ਕਾਲਜਿਸ ਅੱਗੇ ਕਾਮਯਾਬ ਹੋਣਗੇ। ਤੇ ਸਾਡਾ ਅੱਗੇ ਵੀ ਫਿਊਚਰ ਦੇ ਵਿੱਚ ਇਹ ਪਲਾਨ ਹੈ ਵੀ ਜਾਂ ਤਾਂ ਅਸੀਂ ਕੋਈ ਬੀਐਸਸੀ ਦੇ ਨਰਸਿੰਗ ਵਗੈਰਾ ਕੋਈ ਕੋਰਸਿਸ ਕਰੀਏ ਜਾਂ ਯੂਨੀਵਰਸਿਟੀ ਵੱਲ ਧਿਆਨ ਦਈਏ ਜਾਂ ਲਾ ਕਾਲਜ ਲੈ ਕੇ ਆਈਏ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੀ ਜਦ ਹਾਲਾਤ ਵਧੀਆ ਹੋਣ, ਠੀਕ ਹੈ, ਮਾਹੌਲ ਅੱਛਾ ਹੋਵੇ ਤਾਂ ਕੰਮ ਕਰਨ ਨੂੰ ਵੀ ਜ਼ਿਆਦਾ ਮਨ ਕਰਦਾ ਇਨਸਾਨ ਦਾ। ਇਸ ਕਰਕੇ ਅਸੀਂ ਹੋਰ ਦੁੱਗਣੀ ਰਫਤਾਰ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਇੰਸਟੀਟਿਊਸ਼ਨ ਇਹਨਾਂ ਦਾ, ਸੰਸਥਾਵਾਂ ਦਾ ਤਰੱਕੀ ਹੋਰ ਹੋਵੇ, ਵਧੇ ਜੀ। Thank you.
ਤੁਸੀਂ ਦ- ਦਫ਼ਤਰ ਖੋਲ੍ਹਿਆ ਟਰਸਟ ਦਾ ਔਰ ਦੁਬਾਰਾ ਫਿਰ ਚੋਣਾਂ ਆ ਰਹੀਆਂ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਜੀ ਤੁਹਾਡੇ?
ਜਿਵੇਂ ਜਿਵੇਂ ਕਿ ਸਾਰਾ ਸ਼ਹਿਰ ਜਾਣਦਾ ਹੈ ਜੀ ਵੀ ਆਉਣ ਵਾਲੀ ਇੱਕ ਸੈਪਟੈਂਬਰ ਨੂੰ ਮੈਨੇਜਮੈਂਟ ਦੀ ਚੋਣ ਹੈ, ਜਿਹਦੇ 'ਚ ਸੱਤ ਇੰਸਟੀਟਿਊਸ਼ਨ ਨੇ। ਸਾਰੇ ਸ਼ਹਿਰ ਦਾ ਜਿਹੜਾ ਇੰਟਰਸਟ ਹੈ ਇਹਦੇ ਨਾਲ ਜੁੜਿਆ ਹੁੰਦਾ, ਕਿਉਂਕਿ ਇਹ ਸਭ ਤੋਂ ਪੁਰਾਣੀਆਂ ਸੰਸਥਾਵਾਂ ਨੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਸਾਡੇ ਜਿਹੜੇ ਕੈਂਡੀਡੇਟ ਖੜੇ ਨੇ, ਅਸੀਂ ਪਿਛਲੇ ਤਿੰਨ ਸਾਲ ਦੇ ਵਿੱਚ ਈਵਨ ਕੋਵਿਡ ਦੇ ਜਿਹੜਾ ਮਾੜਾ ਸਮਾਂ ਸੀ ਕਿ ਬਹੁਤ ਸਾਰੇ ਇੰਸਟੀਟਿਊਸ਼ਨ ਆਲ ਓਵਰ ਇੰਡੀਆ ਬੰਦ ਹੋਏ ਨੇ, ਲੇਕਿਨ ਅਸੀਂ ਕਾਮਯਾਬ ਰਹੇ। ਅਸੀਂ ਆਪਣਾ ਸਾਡਾ ਟੀਮ ਵਰਕ ਸੀ, ਅਸੀਂ ਮਿਹਨਤ ਕੀਤੀ ਤੇ ਅਸੀਂ ਆਪਣੇ ਇੰਸਟੀਟਿਊਸ਼ਨਾਂ ਨੂੰ ਬਚਾਉਣ 'ਚ, ਈਵਨ ਸੱਤ ਚੋਂ ਸਾਡੇ ਛੇ ਇੰਸਟੀਟਿਊਸ਼ਨ ਜਿਹੜੇ ਪ੍ਰੋਫਿਟ 'ਚ ਨੇ, ਇੱਕ ਵੂਮਨ ਕਾਲਜ ਦੇ ਵਿੱਚ ਜ਼ਰੂਰ ਥੋੜ੍ਹਾ ਬਹੁਤਾ ਘਾਟਾ ਰਹਿ ਗਿਆ ਤੇ ਜੇ ਸਾਨੂੰ ਲੋਕਾਂ ਨੇ ਮੌਕਾ ਦਿੱਤਾ ਤੇ ਆਉਣ ਵਾਲੇ ਟਾਈਮ 'ਚ ਅਸੀਂ ਉਹ ਵੀ ਜ਼ਰੂਰ ਕਵਰ ਕਰਾਂਗੇ ਤੇ ਨਵੇਂ ਕੋਰਸਿਸ ਅਸੀਂ ਇੰਟਰੋਡਿਊਸ ਕਰਾਂਗੇ। ਸਾਡਾ ਜਿਹੜਾ ਮੈਨੀਫੈਸਟੋ ਹੈ, ਉਹਦੇ 'ਚ ਅਸੀਂ ਲੋਕਾਂ ਨੂੰ ਦੱਸਿਆ ਕਿ ਅਸੀਂ ਆਉਣ ਵਾਲੇ ਟਾਈਮ 'ਚ ਉਰੇ ਲਾਅ ਕਾਲਜ ਤੇ ਐਸੇ ਕੋਰਸਿਸ ਲਿਆਵਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਏਐਸ ਇੰਸਟੀ ਆਹ ਹਾਈ ਸਕੂਲ ਟਰਸਟ ਹੈ, ਇਹ ਆਉਣ ਵਾਲੇ ਟਾਈਮ ਦੇ ਵਿੱਚ ਮੈਨੇਜਮੈਂਟ ਜਿਹੜੀ ਯੂਨੀਵਰਸਿਟੀ ਦੇ ਵਿੱਚ ਤਬਦੀਲ ਹੋਵੇ ਤੇ ਪੂਰੀ ਅਸੀਂ ਮਿਹਨਤਾਂ ਲਗਨ ਨਾਲ ਕੰਮ ਕਰਾਂਗੇ। ਤੇ ਮੈਂ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਸਾਡੀ ਪਿਛਲੇ ਤਿੰਨ ਸਾਲ ਦੀ ਵਰਕਿੰਗ ਨੂੰ ਦੇਖਦੇ ਹੋਏ ਜ਼ਰੂਰ ਸਾਨੂੰ ਵੋਟ ਕਾਸਟ ਕਰਨ।
ਏਐਸ ਮੈਨੇਜਮੈਂਟ ਟਰਸਟ ਦੀ ਇਲੈਕਸ਼ਨ ਜਿਹੜੀ ਆ ਤਿੰਨ ਸਾਲਾਂ ਬਾਅਦ ਹੋ ਰਹੀ ਹੈ ਔਰ visionary panel ਡਿਵੈਲਪਮੈਂਟ ਦੇ ਉੱਤੇ, ਇਨਫਰਾਸਟ੍ਰਕਚਰ ਨੂੰ ਬਿਲਡ ਕਰਨ ਦੇ ਲਈ ਔਰ ਜੋ ਪਿੱਛੇ ਤਿੰਨ ਸਾਲ ਜੋ ਸਾਡੇ ਪੈਨਲ ਨੇ ਇਹਨਾਂ ਅਦਾਰਿਆਂ ਦੀ ਸੇਵਾ ਕੀਤੀ ਹੈ ਔਰ ਹਰ ਵਰਗ ਨੂੰ ਸਹੂਲਤ ਦੇਣ ਦੀ ਜਿਹੜੀ ਇੱਕ ਜਿਹੜਾ ਸਾਡਾ ਟਾਸਕ ਸੀਗਾ, ਉਹ ਪੂਰਾ ਹੋਇਆ ਔਰ ਤਿੰਨ ਸਾਲਾਂ 'ਚ ਜਿਹੜੇ ਅਦਾਰੇ ਜਿਹੜੇ ਪਿੱਛੇ ਜਾ ਰਹੇ ਸੀ, ਉਹਨਾਂ ਨੂੰ ਵੀ ਅੱਗੇ ਲਿਆਉਣ ਵਿੱਚ ਕਾਮਯਾਬ ਹੋਏ ਆ। ਤੋਂ ਅੱਜ ਉਪਚਾਰਿਕ ਤੌਰ ਤੇ ਦਫ਼ਤਰ ਵਿਜ਼ਨਰੀ ਪੈਨਲ ਦਾ ਖੁੱਲ੍ਹਿਆ ਹੈਗਾ ਔਰ ਇਹ ਪੈਨਲ ਹੁਣ ਜਿਹੜੇ ਵੋਟਰਸ ਨੇ ਉਹਨਾਂ ਤੱਕ ਪਹੁੰਚ ਕਰੇਗਾ, ਉਹਨਾਂ ਨੂੰ ਰਿਕੁਐਸਟ ਕਰੇਗਾ ਕਿ ਤੁਸੀਂ ਸਾਡੇ ਪੈਨਲ ਨੂੰ ਮੌਕਾ ਦਿਓ ਦੁਬਾਰਾ, ਤਾਂ ਜੋ ਅਸੀਂ ਐਜੂਕੇਸ਼ਨਲ ਇਹਨਾਂ ਅਦਾਰਿਆਂ ਨੂੰ ਔਰ ਖਾਸ ਕਰਕੇ ਸਾਡੇ ਜਿਹੜੇ ਸਟੂਡੈਂਟਸ ਨੇ ਔਰ ਸਾਡਾ ਸਟਾਫ ਹੈ ਔਰ ਹੋਰ ਜਿਹੜਾ ਇਨਫਰਾਸਟ੍ਰਕਚਰ ਆ, ਉਹਨੂੰ ਹੋਰ ਮਜ਼ਬੂਤ ਕਰ ਸਕੀਏ। ਸੋ ਇਸ ਮੰਤਵ ਨੂੰ ਲੈ ਕੇ, ਇਸ ਟਾਸਕ ਨੂੰ ਲੈ ਕੇ ਅਸੀਂ ਇਹ ਵਿਜ਼ਨਰੀ ਪੈਨਲ ਜਿਹੜਾ ਉਹ ਅੱਗੇ ਵਧ ਰਿਹਾ। ਸਾਨੂੰ ਪੂਰੀ ਆਸ ਹੈ ਕਿ ਸ਼ਹਿਰ ਵਾਸੀ, ਕਿਉਂਕਿ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਔਰ ਇਹਨੂੰ ਬੜੀ ਸੀਰੀਅਸਨੈਸ ਦਿਖਾਉਂਦੇ ਹੋਏ ਇੱਕ ਇਸੇ ਪੈਨਲ ਨੂੰ ਅੱਗੇ ਵਧਾਉਣਗੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਕੋਸ਼ਿਸ਼ ਕਰਾਂਗੇ ਕਿ ਜੋ ਵੀ ਜੋ ਸਾਡੇ ਫੰਡਸ ਨੇ ਜਾਂ ਹੋਰ ਜੋ ਸਾਡੇ ਜਿੱਥੋਂ ਜਿੱਥੋਂ ਵੀ ਇਹਨਾਂ ਅਦਾਰਿਆਂ ਨੂੰ ਮਦਦ ਕੀਤੀ ਜਾਵੇ, ਉਹਨਾਂ ਨੂੰ ਲਿਆ ਕੇ ਤਾਂ ਜੋ ਇੱਕ ਅੱਛਾ ਹੋਰ ਐਟਮੋਸਫੀਅਰ, ਇੱਕ ਚੰਗਾ ਵਧੀਆ ਇਨਫਰਾਸਟ੍ਰਕਚਰ ਜਿਹੜਾ ਉਹ ਅਸੀਂ ਤਿਆਰ ਕਰ ਸਕੀਏ। ਸੋ ਇਸ ਮੰਤਵ ਨੂੰ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ, ਕਿਉਂਕਿ ਪਿਛਲੇ ਤਿੰਨ ਸਾਲਾਂ ਤੋਂ ਵਿਜ਼ਨਰੀ ਪੈਨਲ ਜਿਹੜਾ ਉਹ ਇਹਨਾਂ ਅਦਾਰਿਆਂ ਦੀ ਸੇਵਾ ਕਰ ਰਿਹਾ ਔਰ ਇਸ ਵਾਰ ਵੀ ਸਾਨੂੰ ਪੂਰੀ ਆਸ ਹੈ ਕਿ ਇੱਕ ਚੰਗੇ, ਇਮਾਨਦਾਰ, ਦ੍ਰਿੜ ਇਰਾਦੇ ਵਾਲੇ ਔਰ ਜਿਹੜੇ ਖਾਸ ਕਰਕੇ ਜਿਹੜੇ ਪੁਰਖੇ ਸਾਡੇ ਜਿਨ੍ਹਾਂ ਨੇ ਇਹ ਫਾਊਂਡੇਸ਼ਨ ਰੱਖੀ ਸੀ, ਜਿਨ੍ਹਾਂ ਨੇ ਇੱਕ ਨੀਂਹ ਰੱਖੀ ਸੀ ਇਹਨਾਂ ਅਦਾਰਿਆਂ ਦੀ, ਉਸ ਤੇ ਸਹੀ ਮਾਇਨਿਆਂ 'ਚ ਸੋਚ ਰੱਖਣ ਵਾਲੇ ਸਾਡੇ ਵਿਜ਼ਨਰੀ ਪੈਨਲ ਦੇ ਵਿੱਚ ਜਿੰਨੇ ਵੀ ਤਮਾਮ ਮੈਂਬਰ ਇਲੈਕਸ਼ਨ ਲੜ ਰਹੇ ਨੇ, ਸੋ ਉਹਨਾਂ ਵਿੱਚ ਐਜੂਕੇਸ਼ਨ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ, ਹਰ ਖੇਤਰ ਨੂੰ ਲੈ ਕੇ ਉਹਨਾਂ ਵਿੱਚ ਇੱਕ ਚੰਗੀ ਸੋਚ ਹੈ, ਸੋ ਜਿਹਨੂੰ ਲੈ ਕੇ ਉਹ ਵੋਟਰਸ ਦੇ ਵਿੱਚ ਜਾ ਰਹੇ ਨੇ ਔਰ ਸਾਨੂੰ ਪੂਰੀ ਆਸ ਹੈ ਕਿ ਵਿਜ਼ਨਰੀ ਪੈਨਲ ਜਿਹੜਾ ਦੁਬਾਰਾ ਫੇਰ ਇਹਨਾਂ ਅਦਾਰਿਆਂ ਦੀ ਸੇਵਾ ਕਰਨ ਲਈ ਪੂਰਾ ਤਿਆਰ ਹੈ।